ਅੱਜ ਤੋਂ ਦੋ ਸਾਲ ਪਹਿਲਾਂ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਇਹ ਕੁੜੀ ਲਾਪਤਾ ਹੋ ਜਾਂਦੀ ਹੈ। ਇਹ ਕੁੜੀ ਦੇ ਸੁਪਨੇ ਇਹਦੇ ਪਿਓ ਨੂੰ ਹਰ ਰੋਜ਼ ਰਾਤ ਨੂੰ ਆਉਂਦੇ ਸਨ, ਜਿਹਦੇ ਵਿੱਚ ਇਹ ਕੁੜੀ ਰੋ ਰੋ ਕੇ ਆਪਣੇ ਪਿਓ ਨੂੰ ਦੁਹਾਈਆਂ ਦਿੰਦੀ ਸੀ ਕਿ ਉਹਨੂੰ ਘਰ ਲੈ ਜਾਓ। ਇਹਦਾ ਪਿਓ ਹੁਣ ਬੜੇ ਯਤਨ ਕਰਦਾ ਹੈ ਕੁੜੀ ਨੂੰ ਲੱਭਣ ਦੇ ਲਈ, ਪਰ ਇਹ ਕੁੜੀ ਕਿਤੇ ਵੀ ਨਹੀਂ ਲੱਭਦੀ। ਆਖਿਰਕਾਰ ਥਾਣੇ ਦੇ ਵਿੱਚ ਇਹ ਜਾਂਦਾ ਹੈ ਤੇ ਆਪਣੀ ਕਹਾਣੀ ਸੁਣਾਉਂਦਾ ਹੈ ਕਿ ਮੇਰੀ ਕੁੜੀ ਮੇਰੇ ਸੁਪਨੇ ਦੇ ਵਿੱਚ ਆਉਂਦੀ ਹੈ ਤੇ ਰੋ ਰੋ ਕੇ ਮੈਨੂੰ ਆਵਾਜ਼ਾਂ ਮਾਰਦੀ ਹੈ। ਤੇ ਕੁੜੀ ਦਾ ਪਿਓ ਕਹਿੰਦਾ ਹੈ ਕਿ ਮੇਰੇ ਕੋਲੋਂ ਉਹਦਾ ਦੁੱਖ ਦਰਦ ਨਹੀਂ ਦੇਖਿਆ ਜਾਂਦਾ, ਪਤਾ ਨਹੀਂ ਉਹ ਕਿੱਥੇ ਚਲੀ ਗਈ ਹੈ, ਮੈਂ ਵੀ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਪਰ ਉਹ ਕਿਤੇ ਵੀ ਨਹੀਂ ਲੱਭੀ। ਇਹ ਗੱਲ ਜਦੋਂ ਉਹ ਪੁਲਿਸ ਵਾਲੀ ਔਰਤ ਸੁਣਦੀ ਹੈ, ਉਹ ਪਹਿਲਾਂ ਤਾਂ ਟਾਲ ਮਟੋਲ ਕਰਕੇ ਇਹਨੂੰ ਘਰ ਭੇਜ ਦਿੰਦੀ ਹੈ, ਪਰ ਇਹਦੇ ਜਾਣ ਤੋਂ ਬਾਅਦ ਉਹ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ ਤੇ ਆਖਿਰਕਾਰ ਇਹ ਕੇਸ ਕ੍ਰਾਈਮ ਬ੍ਰਾਂਚ ਕੋਲ ਚਲਾ ਜਾਂਦਾ ਹੈ। ਤੇ ਪੁਲਿਸ ਨੇ ਇਸ ਕੇਸ ਦੀ ਇੰਨੀ ਵਧੀਆ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਕਿ ਉਹ ਬਜ਼ੁਰਗ ਦੀ ਗਾਇਬ ਹੋਈ ਕੁੜੀ ਵੀ ਲੱਭ ਜਾਂਦੀ ਹੈ। ਪਰ ਲੱਭਿਆ ਕਿੱਥੋਂ? ਇੱਕ ਕਬਰ ਦੇ ਵਿੱਚੋਂ। ਜਦੋਂ ਇਸ ਕਬਰ ਦੇ ਵਿੱਚੋਂ ਇਸ ਕੁੜੀ ਨੂੰ ਬਾਹਰ ਕੱਢਿਆ ਗਿਆ ਤਾਂ ਇਹ ਫਿਰ ਇਹਦੇ ਉੱਤੇ ਜਿਹੜੇ ਬੀਤੇ ਹੋਏ ਪਿਛਲੇ ਦੋ ਮਹੀਨੇ ਦੀ ਕਹਾਣੀ ਨੂੰ ਬਿਆਨ ਕਰਦੀ ਹੈ, ਕਿਉਂਕਿ ਇਸ ਕੁੜੀ ਨੂੰ ਇਸ ਕਬਰ ਦੇ ਅੰਦਰ ਸੱਠ ਦਿਨ ਤੋਂ ਵੀ ਜ਼ਿਆਦਾ ਬੀਤ ਚੁੱਕੇ ਸਨ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਫਰੀਦਾਬਾਦ ਦੀ ਇੱਕ ਕਲੋਨੀ ਹੈ ਰੋਸ਼ਨ ਨਗਰ। ਇਸ ਕਲੋਨੀ ਦੇ ਵਿੱਚ ਅਰੁਣ ਕੁਮਾਰ ਰਹਿੰਦਾ ਸੀ। ਅਰੁਣ ਕੁਮਾਰ ਦਾ ਆਪਣਾ ਖੁਦ ਦਾ ਇੱਕ ਬਿਜ਼ਨਸ ਸੀ। ਉਹਨੇ ਘਰ ਦੇ ਵਿੱਚ ਹੀ ਇੱਕ ਫੈਕਟਰੀ ਲਾਈ ਹੋਈ ਸੀ, ਜਿਹਦੇ ਵਿੱਚ ਸਿਲਾਈ ਕਟਾਈ ਦਾ ਕੰਮ ਕਰਦਾ ਸੀ। ਅਰੁਣ ਕੁਮਾਰ ਇੰਨਾ ਪਰੇਸ਼ਾਨ ਹੋ ਜਾਂਦਾ ਹੈ, ਰੋਂਦਾ ਹੋਇਆ ਉਹ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਪਤਨੀ ਕਿਤੇ ਗਾਇਬ ਹੋ ਗਈ, ਉਹਨੂੰ ਲਗਭਗ ਚੌਵੀ ਘੰਟੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੈ, ਪਤਾ ਨਹੀਂ ਉਹ ਕਿੱਥੇ ਚਲੀ ਗਈ। ਇਹ ਹੁਣ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਉਹਦਾ ਵਿਆਹ ਹੋਇਆ ਸੀ। ਇਹਦਾ ਵਿਆਹ ਹੋਇਆ ਸੀ ਫਿਰੋਜ਼ਾਬਾਦ ਦੀ ਰਹਿਣ ਵਾਲੀ ਤੰਨੂ ਰਾਜਪੂਤ ਦੇ ਨਾਲ। ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹ ਘਰੋਂ ਹੀ ਗਾਇਬ ਹੋ ਗਈ। ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਉਹਨੇ ਜਾ ਕੇ ਇਹਨੂੰ ਨਹੀਂ ਲੱਭਿਆ ਹੋਵੇਗਾ, ਪਰ ਉਹ ਕਿਤੇ ਵੀ ਨਹੀਂ ਲੱਭ ਰਹੀ। ਉਹਦਾ ਮੋਬਾਈਲ ਨੰਬਰ ਵੀ ਸਵਿਚ ਆਫ ਆ ਰਿਹਾ ਹੈ ਤੇ ਉਹਨੂੰ ਆਪਾਂ ਲੱਭਣ ਦੇ ਲਈ ਪਰਚੇ ਵੀ ਛਪਵਾਏ ਸਨ, ਪਰ ਇੰਨਾ ਸਭ ਕਰਨ ਤੋਂ ਬਾਅਦ ਵੀ ਉਹਦਾ ਕੁਝ ਪਤਾ ਨਹੀਂ ਚੱਲਿਆ। ਇਹਨੇ ਰਿਪੋਰਟ ਲਿਖਾਈ ਸੀ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਪੁਲਿਸ ਵਾਲੇ ਇਹਦੀ ਗੱਲ ਨੂੰ ਟਾਲ ਮਟੋਲ ਕਰ ਦਿੰਦੇ ਨੇ ਤੇ ਕਹਿ ਦਿੰਦੇ ਨੇ ਕਿ ਉਹ ਆਪੇ ਹੀ ਕਿਤੇ ਗਈ ਹੋਵੇਗੀ ਤੇ ਆਪੇ ਹੀ ਆ ਜਾਵੇਗੀ। ਪੁਲਿਸ ਵਾਲਿਆਂ ਨੇ ਇਹਦੀ ਗੱਲ ਨੂੰ ਸੀਰੀਅਸ ਨਹੀਂ ਲਿਆ, ਪਰ ਇਹ ਹਰ ਰੋਜ਼ ਹੀ ਪੁਲਿਸ ਥਾਣੇ ਦੇ ਵਿੱਚ ਜਾਂਦਾ ਸੀ, ਪੁਲਿਸ ਦੇ ਉੱਤੇ ਦਬਾਅ ਬਣਾਉਂਦਾ ਸੀ ਤੇ ਪੁਲਿਸ ਵਾਲਿਆਂ ਨੂੰ ਇਹਦਾ ਦਬਾਅ ਦੇਖ ਕੇ ਐਫ ਆਈ ਆਰ ਦਰਜ ਕਰਨੀ ਪਈ, ਪਰ ਇਸ ਐਫ ਆਈ ਆਰ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇੱਕ ਪਾਸੇ ਤੰਨੂ ਰਾਜਪੂਤ ਦਾ ਪਤੀ ਤੰਨੂ ਨੂੰ ਲੱਭਣ ਦੀਆਂ ਲੱਖਾਂ ਕੋਸ਼ਿਸ਼ਾਂ ਕਰ ਰਿਹਾ ਸੀ, ਦੂਜੇ ਪਾਸੇ ਤੰਨੂ ਰਾਜਪੂਤ ਦੇ ਪਿਤਾ ਹਾਕਮ ਸਿੰਘ ਨੂੰ ਸੁਪਨਿਆਂ ਦੇ ਵਿੱਚ ਤੰਨੂ ਰਾਜਪੂਤ ਹਰ ਰੋਜ਼ ਰਾਤ ਨੂੰ ਆਉਂਦੀ ਸੀ ਤੇ ਆ ਕੇ ਰੋਂਦੀ ਕੁਰਲਾਉਂਦੀ ਸੀ ਤੇ ਆਪਣੇ ਪਿਤਾ ਨੂੰ ਕਹਿੰਦੀ ਸੀ ਕਿ ਉਹ ਬਹੁਤ ਦੁਖੀ ਹੈ, ਉਹਨੂੰ ਆ ਕੇ ਲੈ ਜਾ।
ਜਦੋਂ ਕੋਈ ਵੀ ਹੱਥ ਪੱਲਾ ਨਹੀਂ ਫਿਰਾਉਂਦਾ ਤਾਂ ਹਾਕਮ ਸਿੰਘ ਆਖਿਰਕਾਰ ਇਸ ਘਟਨਾ ਤੋਂ ਛਪੰਜਾ ਦਿਨ ਬਾਅਦ ਡੀਜੀਪੀ ਸਾਹਿਬ ਊਸ਼ਾ ਰਾਣੀ ਕੋਲ ਜਾਂਦਾ ਹੈ। ਡੀਜੀਪੀ ਇਹਦੀ ਗੱਲ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਦੀ ਹੈ ਤੇ ਫਿਰ ਇਸ ਕੇਸ ਨੂੰ ਉਹ ਕ੍ਰਾਈਮ ਬ੍ਰਾਂਚ ਨੂੰ ਦੇ ਦਿੰਦੀ ਹੈ ਤੇ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਕਹਿੰਦੀ ਹੈ ਕਿ ਜਿੱਥੋਂ ਮਰਜ਼ੀ ਇਹ ਕੁੜੀ ਨੂੰ ਲੱਭ ਕੇ ਲਿਆਵੋ। ਹੁਣ ਇੱਥੇ ਕ੍ਰਾਈਮ ਬ੍ਰਾਂਚ ਵਾਲੇ ਆਪਣੀ ਤਹਿਕੀਕਾਤ ਸ਼ੁਰੂ ਕਰਦੇ ਨੇ ਤੇ ਤੰਨੂ ਦੇ ਸਹੁਰਿਆਂ ਦੇ ਘਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਇੱਕ ਗੱਲ ਉਹਨਾਂ ਨੂੰ ਬੜੀ ਹੀ ਹੈਰਾਨ ਕਰਦੀ ਹੈ, ਕਿਉਂਕਿ ਜਿਹੜੀ ਕਲੋਨੀ ਦੇ ਵਿੱਚ ਅਰੁਣ ਕੁਮਾਰ ਦਾ ਘਰ ਸੀ, ਉਸ ਕਲੋਨੀ ਦੇ ਵਿੱਚ ਨਾ ਤੇ ਗਲੀ ਦੇ ਵਿੱਚ ਕੋਈ ਸੀਵਰੇਜ ਪਿਆ ਹੋਇਆ ਸੀ ਤੇ ਨਾ ਹੀ ਕੋਈ ਨਾਲੀ ਸੀ। ਇਸ ਲਈ ਪਾਣੀ ਕੱਢਣ ਨੂੰ ਹਰ ਇੱਕ ਘਰ ਨੇ ਆਪਣੇ ਘਰ ਦੇ ਬਾਹਰ ਇੱਕ ਟੋਇਆ ਪੁੱਟਿਆ ਹੋਇਆ ਸੀ ਤੇ ਉਹ ਟੋਏ ਦੇ ਵਿੱਚ ਹੀ ਘਰ ਦਾ ਸਾਰਾ ਪਾਣੀ ਜਾਂਦਾ ਸੀ। ਹੁਣ ਪੁਲਿਸ ਵਾਲੇ ਉੱਥੇ ਜਾ ਕੇ ਪੁੱਛਦੇ ਨੇ ਕਿ ਇਹ ਟੋਏ ਕਿਉਂ ਪੁੱਟੇ ਹੋਏ ਨੇ, ਤਾਂ ਇਹ ਘਰ ਵਾਲੇ ਕਹਿੰਦੇ ਨੇ ਕਿ ਦੇਖੋ, ਇਸ ਕਲੋਨੀ ਦੇ ਵਿੱਚ ਨਾ ਤੇ ਸੀਵਰੇਜ ਪਏ ਹੋਏ ਨੇ ਤੇ ਨਾ ਹੀ ਕੋਈ ਨਾਲੀ ਹੈ, ਇਸ ਲਈ ਪਾਣੀ ਤਾਂ ਬਾਹਰ ਕੱਢਣਾ ਹੀ ਹੈ, ਇਸ ਕਰਕੇ ਇਹ ਟੋਏ ਪੁੱਟੇ ਗਏ ਨੇ। ਤੇ ਅਰੁਣ ਕੁਮਾਰ ਦੇ ਘਰ ਦੇ ਸਾਹਮਣੇ ਵੀ ਇੱਕ ਤਾਜ਼ਾ-ਤਾਜ਼ਾ ਟੋਇਆ ਪੁੱਟਿਆ ਹੋਇਆ ਸੀ। ਹੁਣ ਉਹ ਮਿਸਤਰੀ ਨੂੰ ਬੁਲਾਇਆ ਜਾਂਦਾ ਹੈ ਜਿਹਨੇ ਇਹ ਟੋਇਆ ਪੁੱਟਿਆ ਸੀ ਤੇ ਉਹਦੇ ਕੋਲੋਂ ਪੁੱਛਿਆ ਜਾਂਦਾ ਹੈ ਤੇ ਉਹ ਮਿਸਤਰੀ ਕਹਿੰਦਾ ਹੈ ਕਿ ਹਾਂ, ਇਹ ਟੋਇਆ ਮੈਂ ਹੀ ਪੁੱਟਿਆ ਹੈ ਤੇ ਇਹ ਟੋਇਆ ਅਰੁਣ ਦੇ ਘਰ ਵਾਲਿਆਂ ਨੇ ਹੀ ਇੱਕੀ ਅਪ੍ਰੈਲ ਨੂੰ ਪਟਵਾਇਆ ਸੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਿਸ ਕੰਮ ਵਾਸਤੇ ਇਹਨਾਂ ਨੇ ਟੋਇਆ ਪਟਵਾਇਆ ਸੀ, ਪਾਣੀ ਬਾਹਰ ਕੱਢਣ ਵਾਸਤੇ, ਸੀਵਰੇਜ ਪਾਉਣ ਵਾਸਤੇ, ਪਰ ਇਹਨਾਂ ਨੇ ਘਰ ਦਾ ਪਾਣੀ ਉਸ ਟੋਏ ਦੇ ਵਿੱਚ ਪਵਾਇਆ ਹੀ ਨਹੀਂ। ਬਾਅਦ ਵਿੱਚ ਇਹ ਟੋਏ ਨੂੰ ਆਪਣੇ ਆਪ ਹੀ ਇਹਨਾਂ ਨੇ ਬੰਦ ਕਰ ਦਿੱਤਾ ਸੀ। ਇੱਥੇ ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਹੈ। ਹੁਣ ਮਜ਼ਦੂਰ ਬੁਲਾਏ ਜਾਂਦੇ ਨੇ ਤੇ ਇਸ ਟੋਏ ਨੂੰ ਦੁਬਾਰਾ ਪੁੱਟਿਆ ਜਾਂਦਾ ਹੈ। ਜਦੋਂ ਇਹ ਟੋਏ ਨੂੰ ਲਗਭਗ ਦਸ ਫੁੱਟ ਤੱਕ ਪੁੱਟਿਆ ਜਾਂਦਾ ਹੈ ਤਾਂ ਇਹਦੇ ਵਿੱਚੋਂ ਇੱਕ ਇਨਸਾਨੀ ਲਾਸ਼ ਮਿਲਦੀ ਹੈ। ਇਹ ਲਾਸ਼ ਕਿਸੇ ਹੋਰ ਦੀ ਨਹੀਂ ਸੀ, ਬਲਕਿ ਇਸ ਘਰ ਦੀ ਨੂੰਹ ਤੰਨੂ ਰਾਜਪੂਤ ਦੀ ਹੀ ਸੀ, ਜਿਹਨੂੰ ਪਿਛਲੇ ਦੋ ਮਹੀਨਿਆਂ ਤੋਂ ਤੰਨੂ ਦੇ ਸਹੁਰੇ ਪਰਿਵਾਰ ਵਾਲੇ, ਪੇਕੇ ਪਰਿਵਾਰ ਵਾਲੇ ਲੱਭ ਰਹੇ ਸਨ। ਹੁਣ ਪੁਲਿਸ ਵਾਲੇ ਤੰਨੂ ਰਾਜਪੂਤ ਦੇ ਸਹੁਰੇ ਧਰੁਵ ਸਿੰਘ ਨੂੰ ਤੇ ਇਹਦੀ ਜਿਹੜੀ ਸੱਸ ਸੀ ਸੋਹਣੀਆ, ਇਹਨੂੰ ਗ੍ਰਿਫਤਾਰ ਕਰਦੀ ਹੈ ਤੇ ਆਪਣੇ ਤਰੀਕੇ ਦੇ ਨਾਲ ਇਹਨਾਂ ਕੋਲੋਂ ਪੁੱਛਗਿੱਛ ਕਰਦੀ ਹੈ। ਹੁਣ ਇਹ ਦੱਸਦੇ ਨੇ ਕਿ ਜਿਸ ਤਰ੍ਹਾਂ ਹੀ ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਤੰਨੂ ਦਾ ਵਿਆਹ ਇਹਨਾਂ ਦੇ ਮੁੰਡੇ ਅਰੁਣ ਕੁਮਾਰ ਦੇ ਨਾਲ ਹੋਇਆ ਸੀ, ਤੰਨੂ ਨੂੰ ਇਹ ਪਸੰਦ ਨਹੀਂ ਕਰਦਾ ਸੀ, ਇਸ ਕਰਕੇ ਇਹਨਾਂ ਦੀ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ। ਕੁਝ ਦਿਨਾਂ ਬਾਅਦ ਤੰਨੂ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਫਿਰ ਇਹ ਪੰਚਾਇਤ ਇਕੱਠੀ ਕੀਤੀ ਜਾਂਦੀ ਹੈ ਤੇ ਪੰਚਾਇਤ ਇਕੱਠੀ ਕਰਨ ਤੋਂ ਬਾਅਦ ਤੰਨੂ ਨੂੰ ਇਹ ਫਿਰ ਆਪਣੇ ਘਰ ਲੈ ਕੇ ਆ ਜਾਂਦੇ ਨੇ। ਪਰ ਫਿਰ ਥੋੜ੍ਹੇ ਦਿਨਾਂ ਬਾਅਦ ਹੀ ਇਹਨਾਂ ਦੋਨਾਂ ਦੇ ਵਿੱਚ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਇਹ ਤਿੰਨੇ ਜਾਣੇ, ਅਰੁਣ ਕੁਮਾਰ ਤੇ ਉਹਦਾ ਪਿਤਾ ਤੇ ਉਹਦੀ ਮਾਂ, ਇਹ ਤਿੰਨੇ ਜਾਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਆਪਾਂ ਤੰਨੂ ਰਾਜਪੂਤ ਨੂੰ ਆਪਣੇ ਰਸਤੇ ਚੋਂ ਹਟਾ ਦਈਏ ਤੇ ਉਸ ਤੋਂ ਬਾਅਦ ਇਹ ਅਰੁਣ ਕੁਮਾਰ ਦਾ ਦੂਜਾ ਵਿਆਹ ਕਰ ਦੇਣਗੇ। ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹ ਤਿੰਨੇ ਜਾਣੇ ਮਿਲ ਕੇ ਪਲਾਨ ਬਣਾਉਂਦੇ ਨੇ ਤੇ ਜਿਹੜੀ ਸੱਸ ਸੋਹਣੀਆ ਸੀ ਉਹਨੂੰ ਕਿਸੇ ਰਾਤ ਨੂੰ ਪਾਰਟੀ ਦੇ ਉੱਤੇ ਭੇਜ ਦਿੰਦੇ ਨੇ ਤੇ ਘਰ ਦੇ ਵਿੱਚ ਸਹੁਰਾ ਧਰੁਵ ਸਿੰਘ, ਤੇ ਉਹਦਾ ਮੁੰਡਾ ਅਰੁਣ ਕੁਮਾਰ ਤੇ ਇੱਕ ਇਹਨਾਂ ਦੀ ਕੁੜੀ ਰਹਿੰਦੀ ਸੀ ਕਾਜਲ, ਉਹ ਇਸ ਸਮੇਂ ਘਰ ਦੇ ਵਿੱਚ ਮੌਜੂਦ ਸੀ। ਹੁਣ ਸ਼ਾਮ ਦਾ ਟਾਈਮ ਸੀ, ਸ਼ਾਮ ਨੂੰ ਰੋਟੀ ਬਣਾਈ ਜਾਂਦੀ ਹੈ। ਸ਼ਾਮ ਨੂੰ ਜਿਹੜੀ ਰੋਟੀ ਬਣਾਈ ਗਈ ਸੀ, ਇਹਨੂੰ ਸਿਰਫ ਘਰ ਦੇ ਵਿੱਚ ਦੋ ਜਾਣਿਆਂ ਨੇ ਹੀ ਖਾਧਾ ਸੀ। ਇੱਕ ਤੇ ਜਿਹੜੀ ਤੰਨੂ ਰਾਜਪੂਤ ਇਹਨਾਂ ਦੀ ਨੂੰਹ ਸੀ, ਉਹਨੇ ਖਾਧੀ ਸੀ ਤੇ ਦੂਜੀ ਜਿਹੜੀ ਇਹਦੀ ਨਨਾਣ ਸੀ ਕਾਜਲ, ਉਹਨੇ ਰੋਟੀ ਖਾਧੀ ਸੀ। ਇਹਨਾਂ ਨੇ ਇਸ ਰੋਟੀ ਦੇ ਵਿੱਚ ਨਸ਼ੇ ਦੀ ਦਵਾਈ ਪਾਈ ਹੋਈ ਸੀ, ਜਿਸ ਕਰਕੇ ਰੋਟੀ ਖਾਣ ਤੋਂ ਬਾਅਦ ਇਹ ਸੌਣ ਵਾਸਤੇ ਚਲੀਆਂ ਜਾਂਦੀਆਂ ਨੇ। ਇਹ ਦੋਨੇ ਹੀ ਬੇਹੋਸ਼ ਹੋ ਜਾਂਦੀਆਂ ਨੇ। ਘਰ ਦੇ ਵਿੱਚ ਅਰੁਣ ਕੁਮਾਰ ਜਾਗ ਰਿਹਾ ਸੀ ਤੇ ਇਹਦਾ ਜਿਹੜਾ ਪਿਓ ਧਰੁਵ ਸਿੰਘ ਸੀ, ਉਹ ਵੀ ਜਾਗ ਰਿਹਾ ਸੀ। ਹੁਣ ਅਰੁਣ ਕੁਮਾਰ ਆਪਣੇ ਪਿਓ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਸਾਰੇ ਜਾਣੇ ਸੋ ਚੁੱਕੇ ਨੇ, ਤੁਸੀਂ ਜਿਹੜਾ ਕੰਮ ਕਰਨਾ ਹੈ ਕਰ ਦਿਓ। ਕਿਉਂਕਿ ਇੱਥੇ ਧਰੁਵ ਸਿੰਘ ਨੇ ਆਪਣੇ ਮੁੰਡੇ ਨੂੰ ਇਹ ਕਿਹਾ ਸੀ ਕਿ ਜੋ ਵੀ ਕਰੇਗਾ ਉਹੀ ਕਰੇਗਾ। ਹੁਣ ਇਹ ਧਰੁਵ ਸਿੰਘ ਆਪਣੀ ਨੂੰਹ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਉਹਨੂੰ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਸ ਤੋਂ ਪਹਿਲਾਂ ਹੀ ਉਹਦੀ ਨੀਅਤ ਖਰਾਬ ਹੋ ਜਾਂਦੀ ਹੈ। ਉਹ ਉਹਦੇ ਨਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਉਹਦੇ ਨਾਲ ਗਲਤ ਕੰਮ ਕਰਦਾ ਹੈ, ਉਹਦਾ ਬਲਾਤਕਾਰ ਕਰਦਾ ਹੈ। ਉਸ ਤੋਂ ਬਾਅਦ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੰਦਾ ਹੈ। ਫਿਰ ਉਹ ਆਪਣੇ ਮੁੰਡੇ ਨੂੰ ਅਰੁਣ ਕੁਮਾਰ ਨੂੰ ਬੁਲਾਉਂਦਾ ਹੈ ਤੇ ਦੋਨੇ ਜਾਣੇ ਤੰਨੂ ਨੂੰ ਚੱਕਦੇ ਨੇ ਤੇ ਜਿਹੜਾ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਬਾਹਰ ਟੋਇਆ ਪਟਵਾਇਆ ਹੋਇਆ ਸੀ ਪਾਣੀ ਭਰਨ ਵਾਸਤੇ, ਉਸ ਟੋਏ ਦੇ ਵਿੱਚ ਆਪਣੀ ਨੂੰਹ ਨੂੰ ਦੱਬ ਦਿੰਦੇ ਨੇ ਤੇ ਉੱਤੋਂ ਉਹਨੂੰ ਮਿੱਟੀ ਪਾ ਦਿੰਦੇ ਨੇ। ਹੁਣ ਅਗਲੇ ਦਿਨ ਫਿਰ ਤੋਂ ਮਜ਼ਦੂਰ ਆਉਂਦੇ ਨੇ। ਮਜ਼ਦੂਰ ਕਹਿੰਦੇ ਨੇ ਕਿ ਕੱਲ੍ਹ ਤਾਂ ਆਪਾਂ ਟੋਇਆ ਪੁੱਟਿਆ ਸੀ ਤਾਂ ਹਜੇ ਇਹਦੇ ਵਿੱਚ ਕੰਮ ਕਰਨਾ ਬਾਕੀ ਸੀ, ਪਰ ਤੁਸੀਂ ਇਹਨੂੰ ਟੋਏ ਨੂੰ ਕਿਉਂ ਪੂਰ ਦਿੱਤਾ? ਇਹ ਹੁਣ ਕਹਿੰਦੇ ਨੇ ਕਿ ਸਾਡਾ ਰਾਤ ਦਾ ਪਲਾਨ ਬਦਲ ਗਿਆ ਹੈ ਤੇ ਆਪਾਂ ਹੁਣ ਇਹ ਟੋਇਆ ਨਹੀਂ ਪਟਵਾਉਣਾ, ਆਪਾਂ ਕੋਈ ਹੋਰ ਤਰੀਕੇ ਦੇ ਨਾਲ ਪਾਣੀ ਦਾ ਇੰਤਜ਼ਾਮ ਕਰਾਂਗੇ। ਸੱਠ ਦਿਨ ਤੱਕ ਇਹ ਟੋਏ ਦੇ ਉੱਤੋਂ ਲੋਕੀ ਲੰਘਦੇ ਰਹੇ, ਗਵਾਂਢੀ ਲੰਘਦੇ ਰਹੇ। ਇਹ ਕੁੜੀ ਦਾ ਮਾਂ ਪਿਓ ਜਦੋਂ ਘਰੇ ਆਉਂਦਾ ਸੀ, ਉਹ ਵੀ ਇਸੇ ਟੋਏ ਦੇ ਉੱਤੇ ਲੰਘਦਾ ਸੀ। ਪੁਲਿਸ ਵਾਲੇ ਆਉਂਦੇ ਸਨ, ਪੁਲਿਸ ਵਾਲੇ ਵੀ ਇਸੇ ਟੋਏ ਦੇ ਉੱਤੋਂ ਦੀ ਲੰਘਦੇ ਸਨ, ਪਰ ਕਿਸੇ ਨੂੰ ਵੀ ਕੁਝ ਪਤਾ ਨਹੀਂ ਸੀ ਕਿ ਇਸ ਟੋਏ ਦੇ ਅੰਦਰ ਹੀ ਇਹ ਤੰਨੂ ਰਾਜਪੂਤ ਦੀ ਬੋਡੀ ਲੁਕੋਈ ਹੋਈ ਹੈ। ਹੁਣ ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਸਹੁਰੇ ਨੂੰ ਤੇ ਸੱਸ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਪਤੀ ਸੀ ਅਰੁਣ ਕੁਮਾਰ, ਉਹ ਉੱਥੋਂ ਭੱਜ ਨਿਕਲਦਾ ਹੈ। ਇੱਥੇ ਜਿਹੜੀ ਇਹਨਾਂ ਦੀ ਕੁੜੀ ਸੀ ਕਾਜਲ, ਉਹਨੂੰ ਬੇਹੋਸ਼ੀ ਦੀ ਦਵਾਈ ਦਿੱਤੀ ਗਈ ਸੀ, ਉਹਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਸੀ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਇਹਨਾਂ ਨੂੰ ਕੀ ਕੀ ਸਜ਼ਾ ਮਿਲਦੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।